ਜੈ ਮਾਈ, ਜੈ ਮਹਾਕਾਲ। ਤੁਹਾਡਾ ਸਾਰੇ ਪੱਤਰਕਾਰ ਭਾਈਚਾਰੇ ਦਾ, ਮੇਰੇ ਭਰਾਵਾਂ ਦਾ, ਜਿੰਨੇ ਮੀਡੀਆ ਚਲਾਉਂਦੇ ਹੋ, ਜਿੰਨੇ ਮੀਡੀਆ ਚੈਨਲ ਚਲਾਉਂਦੇ ਹੋ, ਜਿੰਨੇ ਵੀ ਹੋ ਸਾਰੇ, ਚਾਹੇ ਅਨੁਰਾਗ ਜੀ ਨੇ, ਚਾਹੇ ਜਿੰਨੇ ਵੀ ਮੇਰੇ ਸਾਥੀ ਨੇ ਤੁਸੀਂ, ਚਾਹੇ ਬਲਜੀਤ ਜੀ ਨੇ, ਚਾਹੇ ਦੂਆ ਜੀ ਨੇ, ਚਾਹੇ ਜਿੰਨੇ ਵੀ ਮੇਰੇ ਭਰਾ ਜਿਨ੍ਹਾਂ ਦੇ ਨਾਂ ਲੈ ਰਿਹਾ, ਜਿਨ੍ਹਾਂ ਦੇ ਨਹੀਂ ਲੈ ਰਿਹਾ, ਜੋਲੀ ਜੂਰੀ ਹੋ ਗਏ, ਹੋਰ ਸਾਰੇ ਹੋ ਗਏ, ਗਰਗ ਹੁਰੀ ਹੋ ਗਏ, ਦਲੇਰ ਹੁਣੀ, ਜਿੰਨੇ ਵੀ ਸਾਥੀ ਹੋ, ਤੁਹਾਡਾ ਸਾਰਿਆਂ ਦਾ, ਅੰਗਰੇਜ਼ ਹੁਣੀ, ਜਿੰਨੇ ਵੀ ਸਾਥੀ ਹੋ, ਜਿਨ੍ਹਾਂ ਦਾ ਨਾਮ ਲੈਣ ਤੋਂ ਰਹਿ ਗਿਆ, ਉਹ ਵੀ ਮੇਰੇ ਭਰਾ, ਮੈਂ ਖਿਮਾ ਯਾਚਕ ਹਾਂ। ਪਰ ਤੁਹਾਡਾ ਸਾਰੇ ਭਰਾਵਾਂ ਦਾ ਦਿਲੋਂ ਰਿਣੀ, ਤੁਹਾਡਾ ਧੰਨਵਾਦ। ਤੁਹਾਡਾ ਆਪਣਾ ਭਰਾ ਬ੍ਰਹਮਾਨੰਦ ਗਿਰੀ, ਕਾਲੀ ਮਾਤਾ ਮੰਦਿਰ ਪਟਿਆਲਾ ਤੋਂ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਵੀ ਤੁਸੀਂ 2 ਦਿਨ ਜਿਹੜੀ ਮੇਰੀ ਲੜਾਈ ਸੀ, ਇਹਦੇ 'ਚ ਫੇਰ ਮੇਰਾ ਸਾਥ ਦਿੱਤਾ। ਔਰ ਪਹਿਲੇ ਦਿਨ ਤੋਂ ਜਿਹੜੀ ਮੇਰੀ ਇਸ ਗੱਦੀ ਦੀ ਲੜਾਈ ਸੀ, ਮੇਰੇ ਇਨਸਾਫ ਦੀ ਲੜਾਈ ਸੀ, ਉਹਦੇ 'ਚ ਵੀ ਜਿਹੜਾ ਤੁਸੀਂ ਸਾਥ ਦਿੱਤਾ, ਜਿਹੜੀ ਗੱਦੀ ਹੈ ਹਿੰਦੂ ਤਖਤ ਦੀ, ਮੈਂ ਤੇ ਗੱਦੀ ਤੁਹਾਡੀ ਹੈ, ਦੋਨੇ ਚੀਜ਼ਾਂ ਹਮੇਸ਼ਾ ਤੁਹਾਡੇ ਨਾਲ ਆ, ਤੁਹਾਡੇ ਨਾਲ ਖੜ੍ਹਾ, ਜਿਵੇਂ ਤੁਸੀਂ ਮੇਰੇ ਨਾਲ ਖੜ੍ਹਦੇ ਹੋ। ਨੰਗੇ ਪੈਰੀਂ ਤੁਹਾਡੀ ਕਚਹਿਰੀ 'ਚ ਹਾਜ਼ਰ। ਜੈ ਮਾਈ, ਜੈ ਮਹਾਕਾਲ।